ਕੀ ਕਹਿਣਾ ਚਾਹੋਗੇ, ਜਿਵੇਂ ਅੱਜ ਛੋਟੇ ਸਾਹਿਬਜ਼ਾਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਲੰਗਰ ਲਾਏ ਗਏ ਨੇ?
ਹਾਂਜੀ ਹਾਂਜੀ।
ਤੇ ਤੁਹਾਡੇ ਵੱਲੋਂ ਵੀ ਅੱਜ ਦੂਸਰਾ ਦਿਨ ਹੋ ਗਿਆ ਲੰਗਰ ਲਗਾਏ ਲੱਗੇ ਨੂੰ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ। ਇੱਥੇ ਦੇਖੋ, ਖਾਸ ਕਰਕੇ ਸਾਡੇ ਯੂਥ ਨੂੰ ਅਪੀਲ ਕਰਦੇ ਆ ਵੀ ਜਿਹੜੇ ਸਰਹਿੰਦ ਨਹੀਂ ਜਾ ਸਕਦੇ, ਉਹ ਆਪਣੇ ਇੱਥੇ ਜਿੱਥੇ ਵੀ ਉਹਨਾਂ ਨੂੰ ਲੋਟ ਲੱਗਦਾ ਰੋਡ ਦੇ ਉੱਪਰ ਜਿਹੜੀ ਸਰਹਿੰਦ ਨੂੰ ਸੰਗਤ ਜਾਂਦੀ ਆ ਜਾਂ ਹੋਰ ਵੀ ਸੰਗਤ ਆ, ਉਹਨਾਂ ਦੇ ਲ- ਲੰਗਰ ਦਾ ਉਪਰਾਲਾ ਕਰਨਾ ਚਾਹੀਦਾ। ਅਤੇ ਇੱਕ ਲੰਗਰ ਦੇ ਵਿੱਚ ਬਿਲਕੁਲ ਹੀ ਸਿੰਪਲ ਪ੍ਰਸਾਦਾ ਹੋਣਾ ਚਾਹੀਦਾ ਅਤੇ ਚਾਹ ਵਿੱਚ ਕਈ ਵਾਰ ਆਪਾਂ ਪਕੌੜੇ ਲਾ ਦਿੰਦੇ ਹਾਂ ਜਾਂ ਕੋਈ ਹੋਰ ਚੀਜ਼ਾਂ ਲਾ ਦਿੰਦੇ ਹਾਂ ਵੱਖ ਵੱਖ ਪ੍ਰਕਾਰ ਦੀਆਂ, ਉਹ ਇਸ ਤਰ੍ਹਾਂ ਦੀਆਂ ਨਹੀਂ ਆਪਾਂ ਨੂੰ ਲਾਉਣੀਆਂ ਚਾਹੀਦੀਆਂ, ਕਿਉਂਕਿ ਇਹ ਸ਼ਹੀਦੀ ਸਮਾਗਮ ਆ, ਇਹ ਸੋਗ ਦਾ ਸਮਾਗਮ ਆ। ਸੀ ਸਾਡੇ ਗੁਰੂਆਂ ਨੇ ਚਾਰ ਸਾਹਿਬਜ਼ਾਦੇ ਆਪਣਾ ਪਰਿਵਾਰ ਆਪਣਾ ਸਰਬੰਸ ਵਾਰਤਾ ਸੀਗਾ ਆਪਣੀ ਕੌਮ ਦੇ ਲਈ। ਸੋ ਆਪਾਂ ਨੂੰ ਇਹ ਦੇਖਣਾ ਚਾਹੀਦਾ ਵੀ ਆਪਾਂ ਜਦੋਂ ਲੰਗਰ ਲਾ ਰਹੇ ਹਾਂ ਵੀ ਆਪਾਂ ਲੰਗਰ ਕੀ ਸੋਚ ਕੇ ਲਾ ਰਹੇ ਹਾਂ। ਸੋ ਮੇਰੀ ਤਾਂ ਅਪੀਲ ਆ, ਬਿਲਕੁਲ ਸਿੰਪਲ ਪ੍ਰਸਾਦਾ ਅਤੇ ਸਿੰਪਲ ਚਾਹ ਪਾਣੀ ਜਾਂ ਲੱਸੀ ਕੋਈ ਦੁੱਧ ਸਿੰਪਲ ਹੋਵੇ ਬਿਲਕੁਲ, ਉਹ ਸਾਰਿਆਂ ਨਾਲੋਂ ਬੈਸਟ ਆ ਮੈਂ ਕਹਿੰਦਾ। ਮੁੰਡੇ ਕਿਹੜੇ ਕਿੱਥੋਂ ਆ?
ਹਾਂਜੀ ਵੀਰ ਜੀ, ਜਿਹੜਾ ਤੁਸੀਂ ਲੰਗਰ ਲਾਇਆ ਗਿਆ, ਇਸ ਜਗ੍ਹਾ ਸਥਾਨ ਦਾ ਕੀ ਨਾਮ ਹੈ?
ਇਹ ਜਗ੍ਹਾ ਵੀਰ ਪੱਖੋ ਕੈਂਚਾ ਟੋਲ ਪਲਾਜ਼ੇ ਤੇ ਆ। ਇੱਥੋਂ ਆਪਣੇ ਚਾਰੇ ਰੋਡ ਕਵਰ ਹੁੰਦੇ ਆ, ਆਪਣਾ ਫਰੀਦਕੋਟ ਰੋਡ ਵੀ, ਤਪਾ ਰੋਡ ਵੀ, ਮੋਗਾ ਰੋਡ ਵੀ, ਕਿਉਂਕਿ ਤਿੰਨੇ ਰਸਤੇ ਕ੍ਰੋਸ ਹੋ ਕੇ ਸਾਰੇ ਇੱਥੋਂ ਦੀ ਲੰਘਦੇ ਆ। ਇੱਕ ਗੱਡੀਆਂ ਹੌਲੀ ਹੁੰਦੀਆਂ, ਤਾਂ ਕਰਕੇ ਅਸੀਂ ਸਾਨੂੰ ਜਗ੍ਹਾ ਵਧੀਆ ਲੱਗੀ ਸੀ, ਆਏ ਸਾਲ ਹੀ ਲਾਉਂਦੇ ਹਾਂ ਇੱਥੇ।
ਜਿਵੇਂ ਤੁਹਾਡੇ ਨਾਲ ਨੌਜਵਾਨ ਪੀੜ੍ਹੀ ਦਾ ਬਹੁਤ ਬੜਾ ਸਹਿਯੋਗ ਹੈ, ਕੀ ਕਹਿਣਾ ਚਾਹੋਗੇ?
ਬਸ ਹੀ ਅਸੀਂ ਖੜ੍ਹਦੇ ਇਹਨਾਂ ਨਾਲ, ਬਾਕੀ ਜਦੋਂ ਵੀ ਇਹਨਾਂ ਨੂੰ ਫੋਨ ਕਰਦੇ ਆ, ਸਾਰੀ ਦੁੱਧ ਦੀ ਸੇਵਾ ਜਾਂ ਹੋਰ ਵੀ ਡਾਲੀ ਕਰਕੇ ਆ ਸਾਡੇ ਭਰਾਵਾਂ ਨੇ ਇਕੱਠੀ ਕਰੀ ਹੈ। ਸਹਿਣੇ ਤੋਂ ਸਾਡੇ ਵੀਰ, ਸਾਡੀ ਇਕਾਈ ਦੇ ਵਿੱਚ ਵੀ, ਸਾਡੀ ਸਿੱਧੂ ਫਾਊਂਡੇਸ਼ਨ ਦੇ ਵਿੱਚ ਵੀ ਇਹ, ਤੇ ਸਾਰੇ ਇਹਨਾਂ ਦੇ ਸਹਿਯੋਗ ਨਾਲ ਹੀ ਲਾਇਆ, ਮੈਂ ਇਕੱਲਾ ਨਹੀਂ ਲਾ ਸਕਦਾ ਵੀਰ। ਸਾਡੇ ਪਿਛਲੇ ਸਾਲ ਜਿਹੜੇ ਭਰਾ ਸੀ ਉਹ ਸਾਡੇ ਬਾਹਰ ਚਲੇ ਗਏ, ਉਹਨਾਂ ਦਾ ਸਾਨੂੰ ਅਫਸੋਸ ਵੀ ਆ, ਪਰ ਉਹਨਾਂ ਨੇ ਸਾਨੂੰ ਮਾਇਆ ਦੀ ਵੀ ਸਹਾਇਤਾ ਦਿੱਤੀ ਆ, ਜਿਹੜੀ ਹੋਰ ਵੀ ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਇੱਥੇ ਦੁੱਧ ਵੀ ਪਹੁੰਚਦਾ ਕੀਤਾ, ਜਿੰਨੀ ਕਰ ਸਕਦੀ ਸੇਵਾ ਸਾਰਿਆਂ ਨੇ ਕਰੀ ਆ।
ਹਾਂਜੀ ਵੀਰੇ।
ਲੰਗਰ ਲਾਇਆ ਗਿਆ ਜੀ, ਮੁੱਖ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਯਾਦ 'ਚ ਲਾਇਆ ਗਿਆ ਜੀ। ਨਾਲ ਸਾਡੇ ਭਰਾ ਨੇ ਜਿਵੇਂ ਡਿੰਕਲ ਜੀ, ਆਹ ਵਰਿੰਦਰ ਹੋ ਗਿਆ ਜੀ, ਸਾਡਾ ਫੌਜੀ ਭਰਾ ਹੋ ਗਿਆ ਜੀ ਅਤੇ ਹੋਰ ਕਈ ਆਪਣੇ ਭਰਾ ਨੇ ਅਤੇ ਪਿੰਡੋਂ ਦੁੱਧ ਦੀ ਡਾਲੀ ਹੋ ਰਹੀ ਹੈ ਜੀ। ਮਾਈਆਂ ਵੱਲੋਂ ਸੇਵਾ ਹੋ ਰਹੀ ਹੈ ਜੀ, ਆਉਂਦੇ ਜਾਂਦੇ ਬੰਦਿਆਂ ਵੱਲੋਂ ਜੀ ਸੇਵਾ ਹੋ ਰਹੀ ਆ, ਬਾਕੀ ਸਾਡੇ ਭਰਾਵਾਂ ਵੱਲੋਂ ਅਤੇ ਐਨ ਆਰ ਆਈ ਭਰਾਵਾਂ ਵੱਲੋਂ ਸੇਵਾ ਹੋ ਰਹੀ ਹੈ।
ਅੱਜ ਬੜਾ ਸਹਿਯੋਗ ਮਿਲ ਰਿਹਾ ਵੀਰ ਸਾਨੂੰ ਇੱਥੇ, ਸੰਗਤ ਵੀ ਪੂਰਾ ਸਹਿਯੋਗ ਰਹਿ ਰਹੀ ਹੈ ਮਾਇਆ ਦਾ ਜਾਂ ਕੋਈ ਰਾਸ਼ਨ ਦਾ ਜਾਂ ਕੋਈ ਮਤਲਬ ਲੱਕੜਾਂ ਦਾ ਹੋ ਗਿਆ, ਹੋਰ ਵੀ ਹਰ ਇੱਕ ਗੱਡੀ ਰੋਕ ਕੇ ਜਾਂਦੀ ਆ। ਇੱਕ ਲਾਸਟ ਦੇ ਵਿੱਚ ਛੋਟੀ ਜਿਹੀ ਅਪੀਲ ਕਰਦੇ ਹਾਂ ਸੰਗਤ ਨੂੰ, ਖਾਸ ਕਰਕੇ ਜਿਹੜੀ ਸਾਡੀ ਭਦੌੜ ਤੇ ਮਹਿਲ ਕਲਾਂ ਹਲਕੇ ਦੇ ਲੋਕਲ ਪਿੰਡ ਪੈਂਦੇ ਨੇ ਇੱਥੇ ਪੱਖੋ ਕੈਂਚਿਆਂ ਦੇ ਨਜ਼ਦੀਕ, ਤੇ ਆ ਬਈ ਕੈਮਰਾ ਮਾਰ ਕੇ ਦਿਖਾ ਦਿਓ, ਇੱਧਰ ਨਾ ਰੋਡ ਸਾਰੇ ਬੰਦ ਕਰੇ ਵੇ ਆ, ਸਿਰਫ ਇੱਕ ਲਾਈਨ ਚੱਲ ਰਹੀ ਹੈ, ਇੱਕ ਲਾਈਨ ਹੀ ਪਰਲੇ ਪਾਸੇ ਚੱਲ ਰਹੀ ਆ। ਜਿਹੜੇ ਇੱਧਰਲੇ ਆ ਬਾਈ ਉੱਧਰ ਕ੍ਰੋਸ ਕਰਦੇ ਆ। ਰਾਤ ਨੂੰ ਵੀ ਇਹ ਬਹੁਤ ਇਸ ਇਸ ਤਰ੍ਹਾਂ ਦੀਆਂ ਦੁਰਘਟਨਾ ਵਾਪਰਦੀਆਂ, ਕਿਉਂਕਿ ਇੱਥੇ ਸਾਡੀ ਅੱਗ ਮਚਾਈ ਹੁੰਦੀ ਹੈ, ਭੱਠੀਆਂ ਹੁੰਦੀਆਂ, ਉਹਨਾਂ ਦੇ ਕਾਰਨ ਅਸੀਂ ਰੋਡ ਖੋਲ੍ਹ ਨਹੀਂ ਸਕਦੇ, ਕਿਉਂਕਿ ਡੀਜ਼ਲ ਜਾਂ ਪੈਟਰੋਲ ਨੂੰ ਬਲਾਸਟ ਵੀ ਹੋ ਸਕਦੀ ਹੈ, ਗੱਡੀ ਥੱਲੋਂ ਅੱਗ ਫੜ ਸਕਦੀ ਹੈ ਜੀ, ਤਾਂ ਕਰਕੇ ਰੋਡ ਬੰਦ ਕਰਿਆ ਵਾ ਸਾਡਾ। ਸਾਡੀ ਬੇਨਤੀ ਹੈ, ਰਿਕੁਐਸਟ ਆ ਪਲੀਜ਼ ਵੀ ਇੱਧਰੋਂ ਇੱਕ ਰੋਡ 'ਤੇ ਚੱਲਣਾ, ਵੀ ਇੱਕ ਰੋਡ ਚੱਲ ਰਿਹਾ, ਵੀ ਇਹ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਓ ਵੀਰ। ਧੰਨਵਾਦ ਜੀ, thank you.